ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਹਾਡੇ ਲਈ ਸੇਲ ਲੈ ਕੇ ਆ ਰਹੇ ਹਾਂ ਜੀ ਆਪਾਂ 13 ਮਈ, 14 ਮਈ ਅਤੇ 15 ਮਈ, ਸ਼ੁੱਕਰਵਾਰ, ਸ਼ਨੀਵਾਰ ਅਤੇ ਐਤਵਾਰ, 3 ਦਿਨ ਦੀ ਧਮਾਕਾ ਸੇਲ ਰਹਿਣੀ ਹੈ ਜੀ ਆਪਣੀ। ਸਾਰੇ ਆਪਣੇ ਫਰੈਸ਼ ਕੱਪੜਿਆਂ ਦੇ ਉੱਤੇ ਸੇਲ ਰਹਿਣੀ ਹੈ, ਕਿਸੇ ਵੀ ਪ੍ਰਕਾਰ ਦੇ ਕੱਟ ਪੀਸਾਂ ਦੇ ਉੱਤੇ ਸੇਲ ਨਹੀਂ ਰਹਿਣੀ। ਆਪਾਂ ਰੇਟ ਇਹੋ ਜਿਹੇ ਦੇਣੇ ਹੈ ਜੀ, 3 ਦਿਨ ਜਿੰਨੇ ਵੀ ਕੱਪੜੇ ਆਪਾਂ ਸੇਲ ਦੇ ਵਿੱਚ ਲਾਏ ਆ ਜੀ, 1000 ਰੁਪਏ ਵਾਲੇ ਸੂਟ ਹੈ ਜੀ ਸਾਰੇ, ਤੇ ਆਪਾਂ ਉਹਨਾਂ ਦਾ ਰੇਟ ਰੱਖਿਆ ਜੀ 750 ਰੁਪਏ ਨੈਟ ਜੀ। ਫਿਕਸ ਪ੍ਰਾਈਸ ਰਹਿਣਾ ਜੀ, 750 ਰੁਪਏ ਨੈਟ ਜੀ। ਚਾਹੇ ਤੁਸੀਂ ਇੱਕ ਸੂਟ ਲਓ, ਚਾਹੇ ਤੁਸੀਂ 10 ਸੂਟ ਲਓ, ਰੇਟ 750 ਰੁਪਏ ਨੈਟ ਪਊਗਾ ਜੀ। ਤੇ ਤੁਹਾਨੂੰ ਰੇਟ ਅਸੀਂ ਦੱਸਾਂਗੇ, ਕੱਪੜੇ ਦਿਖਾਉਂਦੇ ਹਾਂ ਜੀ, ਤੇ ਤੁਸੀਂ ਖੁਦ ਹੀ ਕਹੋਗੇ ਕਿ ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਅਸੀਂ ਦੇ ਰਹੇ ਹਾਂ ਜੀ ਇਹ ਸਟਾਕ। ਤੇ ਆਪਣੀ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਦੀ ਸੇਲ ਹੈ ਜੀ। ਸ਼ੁੱਕਰਵਾਰ ਅਤੇ ਸ਼ਨੀਵਾਰ ਦਾ ਟਾਈਮ ਜੀ ਸਵੇਰੇ 9:30 ਵਜੇ ਤੋਂ ਲੈ ਕੇ ਰਾਤ ਦੇ 7 ਵਜੇ ਤੱਕ ਹੈ ਜੀ। ਤੇ ਐਤਵਾਰ ਦਾ ਟਾਈਮ ਜੀ ਸਵੇਰੇ 9:30 ਵਜੇ ਤੋਂ ਲੈ ਕੇ ਜੀ ਸਿਰਫ 12 ਵਜੇ ਤੱਕ ਹੈ ਜੀ। ਹਾਂਜੀ, ਅੱਜ ਅਸੀਂ ਤੁਹਾਨੂੰ ਦਿਖਾਉਂਦੇ ਜੀ ਪਹਿਲਾਂ ਸਾਰਿਆਂ ਦੇ ਪੜਤੇ ਦੇ ਵਿੱਚ ਇਹ ਸੂਟ ਰਹਿਣਗੇ ਜੀ। ਆਪਾਂ ਇੱਕ ਤਾਂ ਜੀ ਏਕੇ ਟੈਕਸ ਦੀ ਪ੍ਰਿੰਸੈਸ ਤੁਸੀਂ ਚੈੱਕ ਕਰ ਸਕਦੇ ਹੋ। ਏਕੇ ਟੈਕਸ ਦੀ ਪ੍ਰਿੰਸੈਸ ਦੇ ਆਪਣੇ ਕੋਲ 200 ਸੂਟ ਆਇਆ ਜੀ। ਇੰਨੇ ਸਾਰੇ ਡਿਜ਼ਾਈਨ ਹੈ, ਅਸੀਂ ਸਾਰੇ ਨਹੀਂ ਦਿਖਾ ਸਕਦੇ ਤੁਹਾਨੂੰ ਜੀ। ਤੁਹਾਨੂੰ ਸਟੈਂਪ ਵਿਦ ਮਾਲ ਦੇਵਾਂਗੇ ਜੀ। ਆ ਤੁਸੀਂ ਦੇਖ ਸਕਦੇ ਹੋ, ਏਕੇ ਟੈਕਸ ਦੀ ਪ੍ਰਿੰਸੈਸ ਦਾ 5 ਮੀਟਰ ਦਾ ਸੂਟ ਤੁਹਾਨੂੰ ਦਿੱਤਾ ਜਾਊਗਾ 5 ਮੀਟਰ 500 ਰੁਪਏ ਦਾ ਜੀ। ਇਹ ਆਪਣੀ ਪਹਿਲੀ ਆਫਰ ਦੇ ਵਿੱਚ ਇਹ ਸਟਾਕ ਹੈ ਜੀ। ਫਰੈਸ਼ ਸੂਟ ਰਹਿਣਗੇ, ਕੋਈ ਕੱਟ ਪੀਸ ਓਪਨ ਨਹੀਂ ਹੋਣਗੇ। 3 ਦਿਨਾਂ ਦੇ ਵਿੱਚ ਜੀ 5-5 ਮੀਟਰ ਦੇ ਸੂਟ ਤੁਹਾਨੂੰ ਸੇਲ ਦੇ ਵਿੱਚ ਦਿੱਤੇ ਜਾਣਗੇ ਇੰਨੇ ਘੱਟ ਰੇਟਾਂ ਦੇ ਵਿੱਚ। ਪਹਿਲਾ ਆਫਰ ਹੈਗੀ ਆਪਣੀ ਪ੍ਰਿੰਸੈਸ ਕਲੈਕਸ਼ਨ, 5 ਮੀਟਰ ਦਾ ਸੂਟ 500 ਦੇ ਵਿੱਚ ਜੀ। ਇਸ ਤੋਂ ਬਾਅਦ ਜੀ ਤੁਸੀਂ ਆ ਦੇਖ ਹੀ ਸਕਦੇ ਹੋ ਜੀ, ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ ਇਹ ਕੱਪੜਾ। ਚੈੱਕ ਬਣਿਆ ਹੋਇਆ ਜੀ, ਨਾਲ ਪਲੇਨ ਬਾਟਮ ਹੈ ਜੀ। ਇਸ ਨੂੰ ਟਿਨ ਟਿਨ ਮੈਚਿੰਗ ਬੋਲਦੇ ਆ ਜੀ। ਇਹ ਆਪਣੇ ਕੋਲ ਕਾਫੀ ਸਟਾਕ ਹੈ ਜੀ, ਤੁਸੀਂ ਸਟਾਕ ਚੈੱਕ ਕਰ ਸਕਦੇ ਹੋ ਜੀ। ਸਟਾਕ ਦੀ ਆਪਣੇ ਕੋਲ ਕਮੀ ਨਹੀਂ ਹੈਗੀ ਜੀ। ਸਟਾਕ ਆਪਾਂ ਇੰਨਾ ਕੁ ਰੱਖਿਆ ਜੀ ਕਿ ਸਾਰੇ ਕਸਟਮਰ ਨੂੰ ਪੂਰਾ ਹੋ ਸਕੇ। ਤੇ ਇਹਨਾਂ ਦਾ ਰੇਟ ਆਪਾਂ ਨੇ ਰੱਖਿਆ ਜੀ ਸਿਰਫ 750 ਰੁਪਏ ਦਾ ਸੂਟ ਜੀ। 750 ਰੁਪਏ ਦਾ ਸੂਟ ਇਹ ਰਹੂਗਾ ਜੀ, ਟਿਨ ਟਿਨ ਮੈਚਿੰਗ ਦਾ ਜੀ। ਤੇ ਦੂਜੇ ਨੰਬਰ ਤੇ ਤੁਸੀਂ ਚੈੱਕ ਕਰ ਸਕਦੇ ਹੋ, ਤੀਜੇ ਨੰਬਰ ਤੇ ਆਪਾਂ ਨੇ ਤੁਹਾਡੇ ਲਈ ਲੈ ਕੇ ਆਏ ਜੀ ਆਰ ਕੰਡੀ ਦੇ ਮੈਚਿੰਗ ਸੂਟ ਜੀ। ਆਰ ਕੰਡੀ ਦੇ ਮੈਚਿੰਗ ਸੂਟਾਂ ਦਾ ਸਟਾਕ ਵੀ ਆਪਣੇ ਕੋਲ ਬਹੁਤ ਹੈ ਜੀ। ਇਹ ਅਸੀਂ ਇੰਨਾ ਕੁ ਸਟਾਕ ਕੱਟ ਚੁੱਕੇ ਹਾਂ ਜੀ, ਇੰਨਾ ਸਟਾਕ ਹੈ ਜੀ ਸਾਡੇ ਕੋਲ ਥਾਨਾਂ ਦੇ ਵਿੱਚ ਪਿਆ ਤੇ ਜੋ ਕੱਟਣ ਵਾਲਾ ਬਾਕੀ ਹੈ। ਤੇ ਤੁਸੀਂ ਦੇਖ ਸਕਦੇ ਹੋ ਆਰ ਕੰਡੀ ਦੇ ਸੂਟ ਤੇ ਵੀ ਸੇਲ ਹੈ ਜੀ। ਇਸ ਦਾ ਰੇਟ ਵੀ ਆਪਾਂ ਦੇਵਾਂਗੇ 750 ਰੁਪਏ ਦਾ ਸੂਟ ਜੀ। ਧਮਾਕਾ ਸੇਲ ਹੈ ਜੀ, ਫਰੈਸ਼ ਕੱਪੜਿਆਂ ਤੇ ਸੇਲ ਹੈ। ਤੁਸੀਂ 3 ਦਿਨਾਂ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ ਤੇ ਆਪਣਾ ਫਾਇਦਾ ਕਰ ਸਕਦੇ ਹੋ। ਆਰ ਕੰਡੀ ਟਿਨ ਟਿਨ ਮੈਚਿੰਗ। ਤੇ ਤੀਸਰੇ ਨੰਬਰ ਤੇ ਹੈਗੀ ਹੈ ਸੀਰਤ ਮੈਚਿੰਗ ਜੀ। ਸੀਰਤ ਮੈਚਿੰਗ ਦੇ ਵਿੱਚ ਵੀ ਆਪਣੇ ਕੋਲ ਕਾਫੀ ਸਟਾਕ ਹੈ ਜੀ ਤੇ ਰੇਟ ਆਪਾਂ ਦੇਵਾਂਗੇ 750 ਰੁਪਏ ਦਾ ਸੂਟ ਜੀ। ਤੁਸੀਂ ਚੈੱਕ ਕਰ ਸਕਦੇ ਹੋ ਸੀਰਤ ਮੈਚਿੰਗ ਆਰਕੰਡੀ ਮੈਚਿੰਗ, ਟਿੰਟਿਨ ਮੈਚਿੰਗ ਤੇ ਫੋਰਥ ਫਸਟ ਆਈਟਮ ਸੀ ਆਪਣੀ ਜੀ ਪ੍ਰਿੰਸੈਸ ਕਲੈਕਸ਼ਨ। ਪ੍ਰਿੰਸੈਸ ਕਲੈਕਸ਼ਨ ਦਾ ਸੂਟ ਤਾਂ ਜੀ 500 ਦਾ ਜੀ। ਇਸ ਤੋਂ ਬਾਅਦ ਆਪਣੇ ਕੋਲ ਤਿੰਨ ਚਾਰ ਕੱਪੜੇ ਹੈ ਜੀ ਮੈਚਿੰਗ ਦੇ ਵਿੱਚ, ਟਿੰਟਿਨ ਮੈਚਿੰਗ, ਆਰਕੰਡੀ ਮੈਚਿੰਗ ਤੇ ਸੀਰਤ ਮੈਚਿੰਗ। ਤੇ ਨੰਬਰ 4 ਤੇ ਆਪਣੇ ਕੋਲ ਕੱਪੜਾ ਹੈਗਾ ਜੀ ਖਾਦੀ ਮੈਚਿੰਗ। ਇਹ ਸਾਰੇ ਕੱਪੜੇ ਆਪਾਂ ਤੁਹਾਨੂੰ ਸਿਰਫ ਦੇਵਾਂਗੇ 750 ਰੁਪਏ ਦਾ ਸੂਟ। ਇਹ ਆਪਣੇ ਧਮਾਕਾ ਸੇਲ ਦੇ ਵਿੱਚ ਰਹਿਣੇ ਜੀ। ਸਟਾਕ ਆਪਣੇ ਕੋਲ ਕਾਫੀ ਹੈ, ਕਾਫੀ ਹੱਦ ਤੱਕ ਆਪਾਂ ਤਿਆਰੀ ਕਰ ਚੁੱਕੇ ਹਾਂ ਜੀ। ਤੇ ਬਾਕੀ ਆਪਾਂ ਸਵੇਰੇ ਮਾਰਨਿੰਗ ਕਾਫੀ ਡਿਸਪਲੇ ਦੇ ਵਿੱਚ ਲਗਾ ਦੇਵਾਂਗੇ ਸਾਰੇ ਸੂਟ ਜੀ। ਆ ਜਿੰਨੇ ਵੀ ਸੂਟ ਤੁਸੀਂ ਡਿਸਪਲੇ ਦੇ ਵਿੱਚ ਦੇਖ ਰਹੇ ਹੋ, ਸਾਰੇ ਤੁਹਾਨੂੰ ਦਿੱਤੇ ਜਾਣਗੇ ਜੀ 750 ਰੁਪਏ ਦੇ ਵਿੱਚ ਜੀ। ਮੋਸਟਲੀ ਕੱਪੜੇ ਮਹਿੰਗੇ ਹੈ ਜੀ ਸਾਰੇ, ਟਿੰਟਿਨ ਮੈਚਿੰਗ ਦੇ ਸਾਰੇ ਸਟੱਫ ਰਹਿਣਗੇ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ। ਤੇ ਪ੍ਰਿੰਸੈਸ ਦਾ ਆਪਣੇ ਕੋਲ ਕਾਫੀ ਸਟਾਕ ਆਇਆ ਹੋਇਆ ਹੈ ਜੀ। ਪ੍ਰਿੰਸੈਸ ਦਾ ਸਟਾਕ ਕਾਫੀ ਹੈ। 5 ਮੀਟਰ ਦਾ ਸੂਟ 500 ਰੁਪਏ ਦਾ ਦੇਵਾਂਗੇ ਤੇ ਇਹ ਕੱਲ੍ਹ ਨੂੰ ਡਿਸਪਲੇ ਦੇ ਵਿੱਚ ਲਗਾ ਦੇਵਾਂਗੇ ਸਟਾਕ। ਤਾਂ ਵੀਡੀਓ ਵੀ ਅਸੀਂ ਲੇਟ ਪਾ ਰਹੇ ਹਾਂ ਕਿਉਂਕਿ ਅਸੀਂ ਤਿਆਰੀ ਕਰ ਰਹੇ ਸੀ। ਆ ਸਾਰਾ
बात को लेकर हैरान है कि आखिर
ਹਾਂਜੀ, ਆ ਤੁਸੀਂ ਦੇਖ ਸਕਦੇ ਹੋ, ਸਟਾਕ ਆਪਣੇ ਕੋਲ ਕਾਫੀ ਹੈ ਜੀ। ਤੇ ਸੀਰਤ ਮੈਚਿੰਗ ਦਾ ਸਟਾਕ ਵੀ ਆਪਣੇ ਕੋਲ ਬਹੁਤ ਕੁਆਂਟੀਟੀ ਦੇ ਵਿੱਚ ਹੈ ਜੀ। ਇਹ ਆਪਣੀ ਧਮਾਕਾ ਸੇਲ ਦੇ ਵਿੱਚ ਰਹਿਣੇ ਜੀ ਸਾਰੇ ਕੱਪੜੇ ਜੀ। ਬਾਕੀ ਹਰ ਕੱਪੜੇ ਫਰੈਸ਼ ਦੇ ਵਿੱਚ ਸੇਲ ਰਹਿਣੀ ਹੈ ਜੀ ਆਪਣੇ ਕੋਲ 3 ਦਿਨ। ਇਸ ਵੀਕਐਂਡ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਕੱਟ ਪੀਸ ਓਪਨ ਨਹੀਂ ਹੋਣਗੇ। ਕੱਟ ਪੀਸ ਆਪਾਂ ਨੈਕਸਟ ਵੀਕ ਓਪਨ ਕਰਾਂਗੇ। ਇਸ ਵੀਕ ਦੇ ਵਿੱਚ ਆਪਾਂ ਸਿਰਫ ਫਰੈਸ਼ ਕੱਪੜਿਆਂ ਦੇ ਉੱਤੇ ਸੇਲ ਲਾਈ ਹੈ ਤੇ ਇਸ ਤਰ੍ਹਾਂ ਦੇ ਰੇਟ ਦੇ ਵਿੱਚ ਲਗਾਈ ਹੈ ਕਿ ਤੁਸੀਂ 10-10 ਸੂਟ ਵੀ ਖਰੀਦ ਸਕਦੇ ਹੋ, ਕਿਉਂਕਿ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਆਪਾਂ ਨੇ ਰੱਖਿਆ ਜੀ। 5 ਮੀਟਰ ਦਾ ਸੂਟ 500 ਦਾ, ਮੈਚਿੰਗ ਸੂਟ ਜੇ ਕੋਈ ਵੀ ਖਰੀਦਦੇ ਹੋ ਤਾਂ 750 ਰੁਪਏ ਦਾ ਸੂਟ ਦਿੱਤਾ ਜਾਊਗਾ। ਤੁਸੀਂ ਦੇਖ ਸਕਦੇ ਹੋ ਜੀ, ਇਹ ਖਾਦੀ ਦਾ ਸੂਟ ਹੈ ਜੀ 750 ਰੁਪਏ ਦੇ ਵਿੱਚ ਜੀ। ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਸੂਟ ਆਪਣੇ ਕੋਲ ਹੈ, ਕੱਲ੍ਹ ਨੂੰ ਤੁਹਾਨੂੰ ਡਿਸਪਲੇ ਤੇ ਲੱਗੇ ਹੋਏ ਮਿਲਣਗੇ। ਕੱਲ੍ਹ ਤੋਂ ਸੇਲ ਸਟਾਰਟ ਹੈ ਜੀ। ਸੋ ਕਸਟਮਰ ਨੂੰ ਬੇਨਤੀ ਹੈ ਕਿ ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਤੁਸੀਂ ਆਪਣੀ ਮਨਪਸੰਦ ਦਾ ਡਿਜ਼ਾਈਨ ਲਿਜਾ ਸਕਦੇ ਹੋ, ਕਿਉਂਕਿ ਕਸਟਮਰ ਦੀ ਕਾਫੀ ਰਸ਼ ਰਹਿਣਾ ਇਹਨਾਂ ਸੂਟਸ ਦੇ ਪ੍ਰਤੀ। ਆਰਕੰਡੀ ਦੇ ਸੂਟ ਦੇਖੋ, ਕਾਫੀ ਕੁਆਂਟੀਟੀ ਦੇ ਵਿੱਚ ਆਪਣੇ ਕੋਲ ਆਏ ਹੋਏ ਆ ਤੇ 750 ਰੁਪਏ ਦਾ ਮੈਚਿੰਗ ਸੂਟ ਆਪਾਂ ਨੇ ਕਰ ਦਿੱਤਾ ਹੈ। ਤੇ ਕੋਈ ਵੀ ਕਸਟਮਰ ਹੁਣ ਖਰੀਦਣਾ ਚਾਹੁੰਦਾ ਜੀ ਇਸ ਤਰ੍ਹਾਂ ਦੇ ਕੱਪੜੇ ਤਾਂ ਕੱਲ੍ਹ ਤੋਂ ਸ਼ਾਪ ਤੇ ਵਿਜ਼ਿਟ ਕਰ ਸਕਦਾ ਜੀ। 9:30 ਵਜੇ ਤੋਂ ਬਾਅਦ ਆਪਾਂ ਸੇਲ ਸਟਾਰਟ ਕਰਾਂਗੇ ਜੀ। ਤੇ ਸ਼ਨੀਵਾਰ ਵੀ ਸੇਮ ਚੀਜ਼ ਰਹਿਣੀ ਹੈ ਜੀ ਤੇ ਸੰਡੇ ਸਿਰਫ 12 ਵਜੇ ਤੱਕ। ਤੇ ਜੋ ਸਾਨੂੰ ਫਸਟ ਟਾਈਮ ਦੇਖ ਰਹੇ ਜੀ, ਉਹਨਾਂ ਲਈ ਬੇਨਤੀ ਹੈ ਕਿ ਅਸੀਂ ਮਾਨਸਾ ਤੋਂ ਬਿਲੋਂਗ ਕਰਦੇ ਆ, ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰੋ। ਕੱਟ ਪੀਸ ਵੀ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਆ ਤੇ ਫਰੈਸ਼ ਕੱਪੜਾ ਵੀ ਆਪਾਂ ਤੁਹਾਨੂੰ ਬਹੁਤ ਲੈਸ ਦੇ ਵਿੱਚ ਦਿੰਨੇ ਆ।
ਤੇ ਤੁਸੀਂ ਮਾਨਸਾ ਦੇ ਵਿੱਚ, ਮਾਨਸਾ ਵਿਜ਼ਿਟ ਕਰੋ ਜੀ। ਬੱਸ ਸਟੈਂਡ ਤੋਂ ਜੀ ਬਾਜ਼ਾਰ ਵੱਲ ਨੂੰ ਆਣਾ ਜੀ, ਸਿਨੇਮਾ ਰੋਡ ਤੇ ਪੀਰਖਾਨੇ ਦੇ ਨਾਲ ਡੱਬੇ ਵਾਲੀ ਗਲੀ ਦੇ ਵਿੱਚ ਸ਼ੋਪ ਹੈ। ਬਾਕੀ ਤੁਹਾਨੂੰ ਇੱਕ ਨੰਬਰ ਦੱਸਦਾ ਜੀ, ਜਿਸ ਤੇ ਤੁਸੀਂ ਸ਼ੋਪ ਦਾ ਐਡਰੈਸ ਪੁੱਛ ਸਕਦੇ ਹੋ ਜੀ, 94641 96298। ਇਸ ਨੰਬਰ ਤੇ ਤੁਸੀਂ ਸ਼ੋਪ ਦਾ ਐਡਰੈਸ ਪੁੱਛ ਕੇ ਸ਼ੋਪ ਤੇ ਵਿਜ਼ਿਟ ਕਰ ਸਕਦੇ ਹੋ। ਬਾਕੀ ਸਿੰਪਲ ਜਿਹਾ ਐਡਰੈਸ ਹੈ ਜੀ, ਬੱਸ ਸਟੈਂਡ ਤੋਂ ਜੀ ਬਾਜ਼ਾਰ ਵੱਲ ਨੂੰ, ਸਿੱਧਾ ਬਾਜ਼ਾਰ ਵੱਲ ਨੂੰ ਆ ਕੇ ਜੀ ਪੀਰਖਾਨੇ ਦੇ ਬਿਲਕੁਲ ਹੀ ਨਾਲ ਜੀ ਅੰਗਰੇਜ਼ ਮਿੱਤਲ ਵਾਲੀ ਗਲੀ ਹੈ ਜੀ। ਤੁਸੀਂ ਕਿਸੇ ਤੋਂ ਵੀ ਪੁੱਛ ਸਕਦੇ ਹੋ ਪੀਰਖਾਨੇ ਕੋਲ ਆ ਕੇ ਕਿ ਅੰਗਰੇਜ਼ ਮਿੱਤਲ ਵਾਲੀ ਗਲੀ ਕਿਹੜੀ ਹੈ। ਤੁਸੀਂ ਉਸ ਗਲੀ ਦੇ ਵਿੱਚ ਆ ਕੇ ਆਪਣੀ ਉਸ ਗਲੀ ਦੇ ਵਿੱਚ ਸ਼ੋਪ ਹੈ ਤੇ ਤੁਸੀਂ ਸਾਡੀ ਸ਼ੋਪ ਤੇ ਵਿਜ਼ਿਟ ਕਰ ਸਕਦੇ ਹੋ। ਤੇ ਕੱਲ ਆਪਾਂ ਸਿਰਫ ਫਰੈਸ਼ ਸੂਟਸ ਦੇ ਉੱਤੇ ਸੇਲ ਲਗਾਈ ਹੈ ਜੀ। 750 ਰੁਪਏ ਦਾ ਸੂਟ ਹੈ, ਟਿਨ ਟਿਨ ਮੈਚਿੰਗ, ਆਰਕੰਡੀ ਮੈਚਿੰਗ, ਸੀਰਤ ਮੈਚਿੰਗ, ਖਾਦੀ ਮੈਚਿੰਗ, ਜਿੰਨੇ ਵੀ ਕਨਸੈਪਟ ਨਵੇਂ ਆ ਰਹੇ ਹੈ ਜੀ, ਸਾਰੇ ਆਪਾਂ ਦੇਵਾਂਗੇ 750 ਰੁਪਏ ਦੇ ਵਿੱਚ ਜੀ। ਤੇ ਪ੍ਰਿੰਸੈਸ ਆਲ ਓਵਰ ਦਾ ਸੂਟ ਜੀ ਆਪਾਂ ਦੇਵਾਂਗੇ 5 ਮੀਟਰ 500 ਦਾ ਜੀ। ਦੇਖੋ, ਸੇਲਾਂ ਜੁਲਾਈ ਦੇ ਮਹੀਨੇ ਚ ਲੱਗਦੀ ਆ, ਆਪਾਂ ਤੁਹਾਨੂੰ ਪਹਿਲੀ ਆਫਰ ਦਿੰਨੇ ਆ ਜੀ ਇਸ ਤਰ੍ਹਾਂ ਦੀ ਆ ਸੇਲ। ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ ਜੀ। ਬਾਕੀ ਆਪਣੇ ਕੋਲ ਇੱਕ ਵੱਡੇ ਪਨੇ ਤੇ ਬਹੁਤ ਸੋਹਣੇ ਪ੍ਰਿੰਟ ਆਏ ਹੋਏ ਜੀ, 400 ਰੁਪਏ ਦਾ ਸੂਟ ਆਪਾਂ ਦੇ ਰਹੇ ਹਾਂ ਜੀ। ਇਹ ਜੋ ਸਾਡਾ ਸਟੱਫ ਹੈ ਜੀ, ਇਹ ਕੁਆਲਿਟੀ ਹੈ ਜੀ, ਮਾਰਕੀਟ ਦੇ ਵਿੱਚ ਵੀ ਬਹੁਤ ਤਰ੍ਹਾਂ ਦਾ ਆਉਂਦਾ ਜੀ, ਪਰ ਆਪਣੇ ਕੋਲ ਜਿਹੜਾ ਬ੍ਰਾਂਡ ਆਉਂਦਾ ਨਾ ਜੀ BMF, ਇਹ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਸ ਦਾ ਕੱਪੜਾ ਦੀ ਬੈਸਟ ਹੈ ਜੀ, ਸਭ ਤੋਂ ਮਹਿੰਗਾ ਬ੍ਰਾਂਡ ਹੈ ਜੀ ਇਹ ਵੱਡੇ ਪਨੇ ਦੇ ਵਿੱਚ ਜੀ। ਤੇ ਮਾਰਕੀਟ ਦੇ ਵਿੱਚ ਇਹ ਕੁਝ ਕੁ ਹੀ ਪਰਸਨ ਕੋਲ ਹੈ, ਸੋ ਆਪਣੇ ਕੋਲ ਹੈ ਜੀ ਤੇ ਆਪਾਂ ਇਹ ਸੂਟ ਦੇ ਰਹੇ ਹਾਂ 400 ਰੁਪਏ ਦਾ। ਇਹ ਦੀ ਬੈਸਟ ਫੈਬਰਿਕ ਹੈ। ਹਾਂਜੀ, ਤੇ ਵੀਡੀਓ ਨੂੰ ਆਪਾਂ ਜ਼ਿਆਦਾ ਵੱਡੀ ਨਹੀਂ ਕਰਦੇ ਜੀ। ਸੋ ਇਹੀ ਦੱਸਣਾ ਹੈ ਕਿ ਕੱਲ ਆਪਣੀ ਸੇਲ ਸਟਾਰਟ ਹੈ ਜੀ ਤੇ ਤੁਸੀਂ ਆਪਣਾ ਫਾਇਦਾ ਕਰ ਸਕਦੇ ਹੋ। ਤੇ ਬਾਕੀ ਆਪਾਂ ਖਾਦੀ ਕਾਟਨ ਦੇ ਸੂਟ ਪਿਛਲੀ ਵਾਰ ਵੀ ਸੇਲ 'ਚ ਲਗਾਏ ਸੀ 500 500 ਦੇ, ਆਪਣੇ ਕੋਲ ਇਹੀ ਸਟਾਕ ਬਚੇ ਜੀ। ਇਸ ਤੋਂ ਬਾਅਦ ਇਹ ਸਟਾਕ ਬਿਲਕੁਲ ਨਹੀਂ ਆਣਾ ਜੀ। ਜੋ ਕਸਟਮਰ ਹੁਣ ਲੈ ਆਣਾ ਚਾਹੁੰਦਾ, ਲਿਜਾ ਸਕਦਾ ਜੀ, ਫਿਰ ਇਹ ਸਟਾਕ ਖਤਮ ਹੋ ਜਾਣਗੇ ਜੀ। ਜੀ ਬਿਲਕੁਲ ਜੀ, ਇਹ ਸਟਾਕ 5 ਮੀਟਰ ਸੂਟ 500 ਰੁਪਏ ਦਾ ਜੀ। ਬਾਕੀ ਆਪਣੇ ਕੋਲ ਚਿਕਨ ਦੇ ਥੋੜੇ ਜਿਹੇ ਪੀਸ ਬਚੇ ਆ ਜੀ, ਜੇ ਕੋਈ ਖਰੀਦਣਾ ਚਾਹੁੰਦਾ ਜੀ, ਇਹ ਖਰੀਦ ਸਕਦੇ ਹੋ 100 ਰੁਪਏ ਮੀਟਰ ਦੇ ਵਿੱਚ। ਤੇ ਆਪਣੇ ਕੋਲ ਵਰਕ ਵਾਲੇ ਸੂਟ ਵੀ ਥੋੜੇ ਜਿਹੇ ਬਚੇ ਜੀ। ਤੇ ਲਾਸਟ ਟਾਈਮ ਆਪਾਂ 800 ਰੁਪਏ ਸੇਲ ਕੀਤੇ ਸੀ, ਅੱਜ ਜਿੰਨਾ ਵੀ ਸਟਾਕ ਬਚੇ ਜੀ ਆਪਣੇ ਕੋਲ, ਆਪਾਂ 750 ਰੁਪਏ ਸੂਟ ਦੇ ਦਾਂਗੇ ਜੀ। ਜੇ ਕੋਈ ਇਹ ਵੀ ਖਰੀਦਣਾ ਚਾਹੁੰਦਾ ਜੀ, 750 ਰੁਪਏ ਦਾ ਸੂਟ ਦਿੱਤਾ ਜਾਊਗਾ ਜੀ। ਇਹ ਵੀ ਮੈਚਿੰਗ ਸੂਟਾਂ ਦੇ ਵਿੱਚ ਕਰਤਾ ਜੀ। ਕਢਾਈ ਵਾਲਾ ਸੂਟ ਵੀ 750 ਰੁਪਏ ਦਾ, ਸਾਡੇ ਕੋਲ 15-16 ਸੂਟ ਹੋਣਗੇ ਜੀ। ਜੇ ਕੋਈ ਇਹ ਵੀ ਸੂਟ ਖਰੀਦਣਾ ਚਾਹੁੰਦਾ ਜੀ, 750 ਰੁਪਏ ਦਾ ਦੇਵਾਂਗੇ।
ਹਾਂਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਸਪੋਰਟ ਕਰ ਰਹੇ ਹੋ ਜੀ ਤੁਸੀਂ। ਕੱਲ ਆਪਾਂ ਬਹੁਤ ਹੀ ਵਧੀਆ ਕੱਪੜਿਆਂ ਦੇ ਵਿੱਚ ਮਾਲ ਓਪਨ ਕਰ ਰਹੇ ਹਾਂ ਜੀ। ਸ਼ੋਪ ਤੇ ਜ਼ਰੂਰ ਵਿਜ਼ਿਟ ਕਰੋ ਤੇ ਆਪਣਾ ਵੱਧ ਤੋਂ ਵੱਧ ਫਾਇਦਾ ਉਠਾਓ ਜੀ। ਧੰਨਵਾਦ ਜੀ।